ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਚੱਲੇ ਆ ਪਾਰਟੀ ਤੇ, ਤੇ ਚੱਲ ਕੇ ਤੁਹਾਨੂੰ ਵੀ ਦਿਖਾਉਂਦੇ ਆ ਪਾਰਟੀ, ਮਿਲਦੇ ਆ ਚੱਲ ਕੇ ਉੱਥੇ। ਠੰਡ ਬਹੁਤ ਆ, ਅਜੇ ਤੱਕ ਧੁੰਦ ਨਹੀਂ ਲੱਥੀ।
ਬਸ ਬਾਬਾ ਜੀ ਦੇ ਵਿਚਾਰ ਕਥਾ ਕਰ ਰਹੇ। ਅੱਜ ਇੱਥੇ ਫੰਕਸ਼ਨ ਸੀ, ਇੱਥੇ ਆਏ ਹਾਂ। ਬਾਬਾ ਜੀ ਕਥਾ ਵਿਚਾਰ ਕਰਨ ਇੱਥੇ ਨਾ ਬੱਚਿਆਂ ਦਾ ਜਨਮ ਦਿਨ ਸੀ, ਅਖੰਡ ਪਾਠ ਸਾਹਿਬ ਕਰਵਾ ਕੇ ਕਰਾਇਆ ਕਿ ਕੋਈ ਹੋਰ ਕੰਮ ਨਹੀਂ ਐਸਾ। ਤੇ ਜਿਹੜੇ ਵੀਰ ਚੈਨਲ ਤੇ ਨਵੇਂ ਆ, ਜ਼ਰੂਰ ਸਬਸਕ੍ਰਾਈਬ ਕਰ ਲਓ, ਤੁਹਾਡਾ ਆਪਣਾ ਚੈਨਲ ਆ। ਤੇ ਬਾਬਾ ਜੀ ਦੀ ਗੁਰਬਾਣੀ ਦੀ ਕਥਾ ਕਰ ਰਹੇ ਆ ਬਾਬਾ ਜੀ, ਗੁਰੂ ਮਹਾਰਾਜ ਦੀ ਗੁਰਬਾਣੀ ਦੀ ਕਥਾ ਕਰ। ਇਹਦੇ ਵਿੱਚ ਸਾਡੀ ਆਵਾਜ਼ ਘੱਟ ਹੋਊਗੀ ਕਿਉਂਕਿ ਮਹਾਰਾਜ ਗੁਰੂ ਬਾਬਾ ਜੀ ਦੀ ਕਥਾ ਦਾ ਵਿਚਾਰਾਂ ਸੁਣੋ। ਗੁਰੂ ਗੁਰਬਾਣੀ ਨਾਲ ਸਾਂਝ ਪਾ ਰਹੇ ਨੇ, ਕਥਾ ਚੱਲ ਰਹੀ ਗੁਰੂ ਮਹਾਰਾਜ ਦੀ, ਹੈ ਨਾ। ਮਹਾਰਾਜ ਦਾ ਪ੍ਰਕਾਸ਼ ਪਰਸੋਂ ਦੇ ਰੋਜ਼ ਤੋਂ ਗੁਰਬਾਣੀ ਚੱਲ ਰਹੀ ਸੀ, ਅੱਜ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਆ। ਤੇ ਤੇ ਗੁਰੂ ਨਾਲ ਜੁੜਨ ਦਾ ਸਿਰ ਇਕੱਠੀਆਂ ਸੰਗਤਾਂ ਵਿਚਾਰਾਂ ਪਾ ਰਹੀਆਂ ਨੇ। ਇਹ ਕਿਹਨੂੰ ਚਾਹ ਪਿਆ ਰਹੇ? ਬੀਬੀ ਨੂੰ ਚਾਹ ਦਿਓ। ਉਹ ਆ ਗਈਆਂ, ਆ ਗਈਆਂ। ਇਹ ਹੋ ਰਹੀ ਆ, ਉਹ ਨਹੀਂ ਆਈਆਂ ਅਜੇ। ਹੂੰ ਤੇ ਸੋ that ਤੇ।
ਵੱਧ ਤੋਂ ਵੱਧ ਸਮਾਂ ਗੁਰਬਾਣੀ ਨਾਲ ਜੁੜਿਆ ਕਰੋ, ਗੁਰੂ ਨਾਲ ਸਾਂਝ ਪਾਇਆ ਕਰੋ, ਗੁਰਬਾਣੀ ਨਾਲ ਗੁਰੂ, ਕਿਉਂਕਿ ਗੁਰੂ ਤੋਂ ਬਿਨਾਂ ਕਿਸੇ ਵੀ ਕੰਮ 'ਚ ਬਰਕਤ ਨਹੀਂ ਪੈਣੀ। ਗੁਰੂ ਦੀ ਓਟ ਆਸਰਾ ਲੈ ਕੇ ਚੱਲੀਏ, ਕਿਉਂਕਿ ਬਾਈ ਜਿਸ ਨਿਊਜ਼ੀਲੈਂਡ ਤੋਂ ਆਏ ਨੇ, ਉੱਥੇ ਸਿਟੀਜ਼ਨ ਨੇ ਅਤੇ ਹੁਣ ਆਣ ਕੇ ਇੱਥੇ ਅਖੰਡ ਸਾਹਿਬ ਕਰਵਾਇਆ ਪਰਸੋਂ ਰੋਜ਼ ਨੂੰ। ਇਹ ਬੱਚਿਆਂ ਦਾ ਜਿਹੜਾ ਜਨਮ ਦਿਨ ਆ, ਅਖੰਡ ਪਾਠ ਸਾਹਿਬ ਕਰਵਾ ਕੇ ਕਰਾਉਂਦੇ ਨੇ। ਹੋਰ ਬਾਕੀ ਦਾ ਪ੍ਰੋਗਰਾਮ ਅਜੇ ਪਤਾ ਨਹੀਂ, ਅਤੇ ਕਿਉਂਕਿ ਆਉਂਦੇ ਦੋ ਤਿੰਨ ਸਾਲ ਬਾਅਦ ਆਉਂਦੇ ਪਿੰਡ ਵਾਪਸ ਫਿਰ। ਇਹਨਾਂ ਅਤੇ ਗੁਰੂ ਪਿਆਰੀ ਗੁਰੂ ਪਿਆਰੀ ਜੁੜ ਬੈਠੀ ਸਾਧ ਸੰਗਤ, ਗੁਰੂ ਦੀ ਗੁਰਬਾਣੀ ਦਾ ਲਾਹਾ ਲੈ ਰਹੀਆਂ ਨੇ ਸੰਗਤਾਂ। ਹੂੰ ਅਤੇ ਪ੍ਰਵਾਨ ਕਰਨੀਆਂ ਬੇਨਤੀਆਂ। ਬਾਬਾ ਜੀ ਕਹਿੰਦੇ ਅਤੇ ਬਾਬਾ ਜੀ ਕਹਿੰਦੇ ਮਨ 'ਚ ਹੰਕਾਰ ਨਹੀਂ ਕਰਨਾ ਚਾਹੀਦਾ, ਮਨ ਨੂੰ ਟਿਕਾਓ ਗੁਰੂ ਨਾਲ, ਕਿਉਂਕਿ ਗੁਰੂ ਬਿਨਾਂ ਕੋਈ ਵੀ, ਗੁਰੂ ਦੀ ਓਟ ਤੋਂ ਬਿਨਾਂ ਕੋਈ ਵੀ ਕੰਮ ਅਧੂਰਾ ਵਾ। ਕਿਸੇ ਵੀ ਕੰਮ ਨੂੰ ਕਰਦੇ ਤਾਂ ਕੁਛ ਨਹੀਂ ਹੁੰਦਾ, ਉਹ 'ਚ ਬਰਕਤ ਨਹੀਂ ਪੈਂਦੀ, ਹੈ ਨਾ। ਵੱਧ ਤੋਂ ਵੱਧ ਗੁਰਬਾਣੀ ਨੂੰ ਸਮਾਂ ਦਿਆ ਕਰੋ, ਗੁਰੂ ਦਾ ਜਾਪ ਕਰਿਆ ਕਰੋ। ਅਤੇ ਜਿਹੜੇ ਵੀਰ ਚੈਨਲ 'ਤੇ ਨਵੇਂ ਆ, ਜ਼ਰੂਰ ਸਬਸਕ੍ਰਾਈਬ ਕਰੋ, ਤੁਹਾਡਾ ਆਪਣਾ ਚੈਨਲ ਆ। ਅਤੇ ਵੱਧ ਤੋਂ ਵੱਧ ਚੈਨਲ ਨੂੰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਅਤੇ ਵੱਧ ਤੋਂ ਵੱਧ ਸਬਸਕ੍ਰਾਈਬ।
ਆ ਬਰਥਡੇ ਮਨਾ ਰਹੇ ਬੱਚਿਆਂ ਦਾ, ਸਾਰੇ ਆਏ ਹੋਏ ਨੇ ਇੱਧਰ। ਤੇ ਕੇਕ ਲੱਗੇ ਕੱਟਣ, ਅਨਹਦ ਦਾ ਨਹਨਾ ਉਹ ਕੋਨਾ ਪਹੁੰਚੋ ਓਏ।
ਚਾਚੀ ਜੀ ਕਿੱਥੇ ਨੇ?
ਉਈ ਭੂਆ ਜੀ ਦੀ ਵੇਟ, ਉਹ ਚੂਪੇ ਖਿੱਚਣ ਨੂੰ ਤਿਆਰ ਹੋਇਆ।
ਇਹ ਬਹੁਤ ਤੇਜ਼ ਹੈ, ਇਹ ਤੇ ਇੰਨਾ ਤੇਜ਼ ਵਾ ਕਿਤੇ।
ਲਾ ਦੇ ਲਾ ਦੇ ਲਾ ਦੇ, ਇਹਨੂੰ ਫੜਾ ਦੋ। ਆਓ ਆ ਗਈ ਵਾ, ਪਿੱਛੇ ਰਹਿ ਗਈ। ਕੇਕ ਕੱਟ ਆਓ ਇਹਦੇ ਕੋਲ। ਓਏ ਹਾਂ, ਆਓ ਲੈ, ਇਹਨੇ ਕੁੱਟ ਖਾ ਲੈਣੀ। ਆਓ ਲੈ, ਮੂੰਹ ਚ ਪਾ ਲਈ ਉਹ। ਲਾ ਦੇ, ਲਾ ਦੇ, ਲਾ ਦੇ, ਕੋਈ ਚੱਕਰ ਨਹੀਂ।
ਲਾਈਏ। ਦੋ ਸਾਲ ਦਾ ਹੋ ਗਿਆ।
ਨਹੀਂ, ਉਹਨੂੰ ਉਹਨੂੰ ਜੇ ਲਾ ਲੈਂਦੇ ਨਾ।
ਕੇਕ ਨੂੰ।
ਉਹ ਡਿਆ ਲਾਉਣ।
ਅੰਕਲ, ਅੰਕਲ ਦਾ ਮੁੰਡਾ ਹੀ ਕੁੜੀ। ਓਏ ਅੰਕਲ, ਅੰਕਲ ਦਾ ਮੁੰਡਾ ਹੀ ਕੁੜੀ ਦਾ।
ਇਹ ਆ ਓਏ, ਸਾਈਡ ਤੇ ਓਏ।
ਚਾਰ ਸਾਲ ਦਾ।
ਓ ਵੇ, ਓ ਵੇ, ਓ।
ਓਏ, ਉਹਨੇ ਚਾਰ ਸਾਲ ਦਾ ਹੋ ਗਿਆ। ਉਹਨੇ ਚਾਰ ਸਾਲ ਦਾ ਹੋ ਗਿਆ।
ਹੈਪੀ ਬਰਥਡੇ ਕਰੋ ਭਾਈ। ਆਓ ਲੈ।
ਉਹ ਇੱਕ, ਦੋ, ਤਿੰਨ ਤੇ ਚਾਰ ਗਾੜੀ ਕਰੀਆਂ।
ਭਾਜੀ, ਆਓ ਵੇਲਾ।
ਆਦਾ ਨਹੀਂ ਆ, ਚਾਰ ਸਾਲ ਦਾ ਹੋਇਆ।
ਬੰਦਾ ਖਤਰਨਾਕ ਹੈ। To you, happy birthday to you, happy birthday to you. ਓਏ ਓਏ, ਮੂੰਹ ਕਿੱਦਾਂ ਦਾ ਕਰਦਾ ਈ। To you,
Wish you happy happy birthday, happy birthday, happy happy birthday.
birthday to you.
I wish you happy happy birthday, happy birthday, happy happy birthday to you. ਲੈ ਫੜੀ ਕੇਕ ਕੇਕ ਕੇਕ।
ਉਹ ਆਪੇ ਕਿੱਦਾਂ ਪੈਂਦੇ ਦਾ।
ਹੂੰ ਹੈਪੀ ਬਰਥਡੇ ਟੂ you. ਆਓ ਲੈ, ਉਹਨੇ ਆਪੇ ਖਾ ਲਿਆ ਈ। ਬਹੁਤਾ ਬੰਦਾ ਖਰਾਬ ਆ, ਸ਼ੈਤਾਨ ਦੀ ਟੂਟੀ। ਓਏ ਓਏ ਲਾ, ਖਾਣ ਨੂੰ ਤਗੜਾ ਬੰਦਾ।
ਉਹ ਨਾ ਵੀ ਕਿੱਦਾਂ ਪਾਈ ਦੇਣਾ ਨੇ।
ਉਹਨੂੰ ਪਾਉਣ ਦੋ।
ਹੋਰ ਬੱਚੇ ਬੱਚੇ ਪੀਸ।
ਹੂੰ, ਜਾਓ ਅੰਕਲ, ਜਾਓ ਜਾਓ, ਕਰਾਓ ਫੋਟੋ। ਚਲੋ ਪਹੁੰਚੋ। ਕੇਕ ਕੱਟਿਆ ਗਿਆ, ਵੇਖੋ ਕੀ ਬਣਦਾ। ਉਹ ਲੜ ਪਈ ਉਹ, ਲੜ ਪੋ, ਲੜ ਪੋ, ਚੱਕਰੀ ਕੋਈ ਨਹੀਂ।
ਲੜ ਪੋ, ਲੜ ਪੋ, ਲੜ ਪੋ। ਉਹ ਜੂੜੀ ਫੜ ਲਾ ਉਹਦੀ ਜੂੜੀ।
ਇਹ ਕੇਕ ਦਾ ਕਰਨਗੇ ਉਹ।
ਐਨ ਜੂੜੀ ਫੜ, ਜੂੜੀ।
ਯਾਨ ਜੂੜੀ ਪਕੜੋ।
ਐਨ ਜੂੜੀ ਫੜ ਉਹਦੀ ਜੂੜੀ। ਐਨ ਜੂੜੀ ਫੜ ਉਹਦੀ ਜੂੜੀ।
ਨਹੀਂ ਓਏ, ਓਏ
ਆਨੰਦ।
ਇੱਧਰ ਵੇਖ ਓਏ।
ਲੈ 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 ਲੈ, ਫੜ ਲੈ, ਫੜ ਲੈ, ਫੜ ਲੈ ਆਪਣਾ।
ਆ ਦੋ ਕੜਾ ਕੜਾ। ਹਾਂ ਹਾਂ, ਕਿੱਦਾਂ?
ਹਾਂ,
ਆਂਟੀ ਸਾਹਮਣੇ ਵੇਖਿਓ, ਆ ਪਿੱਛੇ ਕਰਕੇ ਹੈਲੋ। ਆਂਟੀ ਅੱਗੇ ਆਓ ਥੋੜੇ, ਅੱਗੇ ਨੂੰ ਆ ਜੀ।
ਆ ਪੈਸੇ ਦੇ ਕੇ ਸਨੈਪਸ ਕਰਾ ਰਹੇ ਹੁਣ ਸਾਰੇ। ਹੂੰ ਤੇ ਬੱਚੇ ਬਹੁਤ ਡਿਸਟਰਬ ਕਰ ਰਹੇ ਆ, ਬੱਚੇ ਡਿਸਟਰਬੈਂਸ ਕਰ ਰਹੇ ਆ। ਲਵਾਓ ਸਨੈਪਸ, ਸਨੈਪਸ। ਔਰ ਸਾਹਿਬ ਕੇਕ ਘੈਂਟ ਜੀ ਫੋਟੋ ਆਈ ਜੀ। ਤੇ ਹੁਣ ਚਲੋ ਠੀਕ ਆ, ਅੱਜ ਵਾਲਾ ਵਲੌਗ ਇੱਥੇ ਤੱਕ ਸੀ। ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਆ, ਜਰੂਰ ਸਬਸਕ੍ਰਾਈਬ ਕਰ ਲਿਓ। ਤੁਹਾਡਾ ਵਲੌਗ ਵੇਖਣ ਦੇ ਬਹੁਤ ਬਹੁਤ ਧੰਨਵਾਦ।